ਬਿਸ਼ਨ ਸਿੰਘ ਦੇ ਘਰ ਤਾਰਾ ਸਿੰਘ ਨੇ ਸਾਰੀ ਦਿਹਾੜੀ ਕੰਮ ਕੀਤਾ। ਪਿਛਲੇ ਵੀਹ ਕੁ ਦਿਨਾਂ ਤੋਂ ਲਗਾਤਾਰ ਕੰਮ ਕਰਦਾ ਆ ਰਿਹਾ ਸੀ। ਘਰ ਦੀਆਂ ਲੋੜਾਂ, ਘਰ ਵਿੱਚੋਂ ਉੱਠ ਰਹੀਆਂ ਮੰਗਾਂ ਨੇ ਮਜਬੂਰ ਕੀਤਾ। ਸਹਿਜ ਨਾਲ ਕਹਿਣ ਲੱਗਾ, ਬਿਸ਼ਨ ਸਿੰਘ ਜੀ, ਥੋੜੇ ਜਿਹੇ ਮੇਰੇ ਬਣਦੇ ਮਜ਼ਦੂਰੀ ਦੇ ਪੈਸੇ ਦੇ ਦਿੰਦੇ। ਸਾਡੇ ਲੋਕਾਂ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ, ਅਸੀਂ ਤਾਂ ਰੋਜ਼ ਦੀ ਰੋਜ਼ ਦਿਹਾੜੀ ਲਾ ਕੇ ਖਾਣ ਵਾਲੇ ਹੁੰਦੇ ਹਾਂ, ਤੇ ਪਿਛਲੇ ਵੀਹ ਕੁ ਦਿਨਾਂ ਦੇ ਪੈਸੇ ਲਗਾਤਾਰ ਤੁਹਾਡੇ ਘਰ ਕੰਮ ਕਰਦੇ ਆ, ਤੁਹਾਡੇ ਵੱਲ ਨੇ। ਬਿਸ਼ਨ ਸਿੰਘ ਕਹਿਣ ਲੱਗਿਆ, ਤੈਨੂੰ ਪੈਸਿਆਂ ਦੀ ਕਿਹੜੀ ਲੋੜ ਹੈ? ਸ਼ਾਮ ਨੂੰ ਜਾਂਦਾ ਹੋਇਆ ਤੂੰ ਰੋਟੀਆਂ ਲੈ ਕੇ ਜਾਣਾ, ਦਾਲ ਲੈ ਕੇ ਜਾਣਾ। ਤਾਰਾ ਸਿੰਘ ਨੇ ਬੇਨਤੀ ਕੀਤੀ, ਮੈਂ ਕੋਈ ਉਹਨਾਂ ਦੀ ਮੰਗ ਨਹੀਂ ਸੀ ਕੀਤੀ, ਉਹ ਤਾਂ ਬੀਬੀ ਜੀ ਨੇ ਕਿਹਾ ਸੀ ਬਈ ਇਹ ਅਸੀਂ ਬਾਹਰ ਸੁੱਟਦੇ ਆਂ। ਬਾਹਰ ਸੁੱਟਣ ਦੀ ਬਜਾਏ ਮੈਂ ਆਖਿਆ ਮੇਰੇ ਬੱਚਿਆਂ ਦੇ ਮੂੰਹ ਪੈ ਜਾਇਆ ਕਰਨਗੀਆਂ, ਜਿੰਨੀਆਂ ਰੋਟੀਆਂ ਤੇ ਦਾਲ ਸਬਜ਼ੀ ਕੋਈ ਬਚ ਜਾਂਦੀ ਉਹ ਮੈਨੂੰ ਦੇ ਦਿਆ ਕਰੋ, ਮੈਂ ਤਾਂ ਵੈਸੇ ਲੈ ਕੇ ਜਾਣਾ, ਉਹ ਤਾਂ ਮਜ਼ਦੂਰੀ ਨਹੀਂ ਨਾ। ਬਿਸ਼ਨ ਸਿੰਘ ਕਹਿਣ ਲੱਗਿਆ, ਕੋਈ ਗੱਲ ਨਹੀਂ, ਦੋ ਤਿੰਨ ਦਿਨਾਂ ਤੱਕ ਆ ਜਾਈਂ। ਤੀਜੇ ਦਿਨ ਤਾਰਾ ਸਿੰਘ ਫਿਰ ਗਿਆ। ਸਾਹਮਣੇ ਵਿਹੜੇ ਦੇ ਵਿੱਚ ਮੰਜੇ ਡੱਠੇ, ਬਹੁਤ ਸੋਹਣੇ ਸੋਹਣੇ ਬਿਸਤਰੇ ਵਿਛੇ ਤੇ ਉਹਦੇ ਉੱਤੇ ਕੁਝ ਧਰਮੀ ਪੁਸ਼ਾਕਾਂ ਵਿੱਚ ਲੋਕ ਬੈਠੇ ਨੇ। ਮਨ ਵਿੱਚ ਵਿਚਾਰ ਬਣੀ, ਅੱਜ ਨਾ ਕਵਾਂ, ਪਰ ਘਰ ਦੀਆਂ ਮਜਬੂਰੀਆਂ ਨੇ ਮਜਬੂਰ ਕੀਤਾ। ਹੌਲੀ ਦੇ ਕੇ ਬਿਸ਼ਨ ਸਿੰਘ ਨੂੰ ਬੁਲਾ ਕੇ ਕਹਿਣ ਲੱਗੇ, ਬਈ ਮੇਰੇ ਥੋੜੇ ਜਿਹੇ ਪੈਸੇ ਦੇ ਦਿੰਦੇ। ਉਹ ਫਿਰ ਗੁੱਸੇ ਹੋਏ, ਕਹਿਣ ਲੱਗੇ, ਬਹਿ ਜਾ ਟਿਕ ਕੇ, ਅਜੇ ਤੈਨੂੰ ਦਿਸਦਾ ਨਹੀਂ ਵੀ ਘਰੇ ਬਾਬਾ ਜੀ ਆਏ ਨੇ, ਪਹਿਲਾਂ ਇਹਨਾਂ ਦੀ ਗੱਲ ਸੁਣਨੀ ਹੈ, ਰੁਕ ਜਾ। ਉਹ ਵਿਚਾਰਾ ਪਿੱਛੇ ਜਿਹੇ ਜਾ ਕੇ ਬੈਠ ਗਿਆ। ਬਾਬਿਆਂ ਦੇ ਸਾਹਮਣੇ ਕਈ ਤਰ੍ਹਾਂ ਦੇ ਪਕਵਾਨ ਬਣ ਕੇ ਆਏ, ਉਹਨਾਂ ਨੇ ਛਕੇ। ਛਕ ਕੇ ਵੱਡੇ ਬਾਬਾ ਜੀ ਕਹਿਣ ਲੱਗੇ ਵੀ ਪਿਛਲੀ ਵਾਰੀ ਅਸੀਂ ਗੁਰਦੁਆਰਾ ਸਾਹਿਬ ਲਈ ਪੁਰਾਣੀ ਇਮਾਰਤ ਢਾਹ ਕੇ ਨਵੀਂ ਬਣਾਉਣ ਲਈ ਉਹਦੀ ਸੇਵਾ ਵੀ ਤੁਹਾਡੇ ਕੋਲ ਲੈ ਕੇ ਗਏ ਸਾਂ, ਤੇ ਇਸ ਵਾਰੀ ਅਸੀਂ ਉੱਥੇ ਲੰਗਰ ਵੀ ਲਾਉਣਾ ਹੈ। ਛੇ ਸੌ ਦੇਸੀ ਘਿਓ ਦਾ ਪੀਪਾ ਸਾਡਾ ਪਿਛਲੀ ਵਾਰੀ ਲੱਗਿਆ ਸੀ। ਐਤਕੀ ਸਾਡੀ ਤਮੰਨਾ ਹੈ ਜਲੇਬੀਆਂ ਤੇ ਹੋਰ ਮਠਿਆਈ ਬਣਾਉਣ ਵਾਸਤੇ ਦੋ ਹਜ਼ਾਰ ਪੀਪਾ ਦੇਸੀ ਘਿਓ ਦਾ ਲੱਗਣਾ ਹੈ। ਤੁਸੀਂ ਦੱਸੋ ਕਿੰਨੇ ਦੀ ਸੇਵਾ ਲੈਂਦੇ ਹੋ? ਬਿਸ਼ਨ ਸਿੰਘ ਨੇ ਕਿਹਾ, ਬਾਬਾ ਜੀ, ਦਸ ਬੋਰੀਆਂ ਤਾਂ ਕਣਕ ਦੀਆਂ ਰੱਖੀਆਂ ਹੋਈਆਂ ਸੀ ਤੇ ਕੁਝ ਮਾਇਆ ਵੀ ਰੱਖੀ ਹੋਈ ਹੈ, ਉਹ ਵੀ ਅਰਪਣ ਕਰਨੀ ਹੈ, ਪਰ ਜਿਵੇਂ ਤੁਸੀਂ ਖੁਸ਼ ਹੋ, ਕੋਈ ਨਾ, ਜੇ ਦੋ ਹਜ਼ਾਰ ਪੀਪੇ ਦੀ ਸੇਵਾ ਲੱਗੀ ਹੈ ਤੁਹਾਡੀ ਤਾਂ ਇੱਕ ਹਜ਼ਾਰ ਦੇਸੀ ਘਿਓ ਦਾ ਪੀਪਾ ਸਾਡੇ ਵੱਲੋਂ ਕਰ ਦਿਓ।
ਉਹਨਾਂ ਨੇ ਬਣਦੀ ਸਾਰੀ ਰਕਮ ਹਿਸਾਬ ਕਿਤਾਬ ਕਰਕੇ ਬਾਬਿਆਂ ਨੂੰ ਦੇ ਦਿੱਤੀ ਤੇ ਉਹ ਘਰੋਂ ਜਾ ਰਹੇ ਨੇ। ਦੂਜੇ ਪਾਸੇ ਤਾਰਾ ਸਿੰਘ ਨੇ ਫਿਰ ਬੇਨਤੀ ਕੀਤੀ, ਬਿਸ਼ਨ ਸਿੰਘ ਜੀ, ਮੇਰੇ ਵੀ ਪੈਸੇ ਮੈਨੂੰ ਦੇ ਦਿੰਦੇ। ਬਿਸ਼ਨ ਸਿੰਘ ਫਿਰ ਗੁੱਸੇ ਹੋਇਆ। ਜਦੋਂ ਕੌੜੇ ਬੋਲ ਬੋਲੇ, ਨਿਰਾਸ਼ ਹੋ ਕੇ ਤਾਰਾ ਸਿੰਘ ਘਰੋਂ ਨਿਕਲਣ ਲੱਗਾ ਹੈ। ਅਚਾਨਕ ਗੁਰਦੁਆਰੇ ਦੇ ਸਪੀਕਰ ਵਿੱਚੋਂ ਆਵਾਜ਼ ਆ ਰਹੀ ਸੀ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਉਸ ਤਾਰਾ ਸਿੰਘ ਦੇ ਅੰਦਰੋਂ ਹੋਕਾ ਨਿਕਲਿਆ, ਗੁਰੂ ਨਾਨਕ, ਤੇਰੀ ਬਾਣੀ ਨੂੰ ਸੁਣਨ ਵਾਲੇ ਬਹੁਤ ਨੇ, ਤੇਰੀ ਬਾਣੀ ਦਾ ਪਾਠ ਕਰਨ ਵਾਲੇ ਬਹੁਤ ਨੇ, ਬੜੇ ਲੋਕਾਂ ਦੇ ਕੰਨਾਂ ਵਿੱਚ ਇਹ ਬੋਲ ਪੈਂਦੇ ਹੋਣਗੇ, ਪਰ ਤੇਰੀ ਬਾਣੀ ਦੀ ਕਮਾਈ ਕਰਨ ਵਾਲਾ ਭਾਈ ਲਾਲੋ ਵਰਗਾ ਕੋਈ ਵਿਰਲਾ ਹੀ ਹੋਵੇਗਾ। ਅੱਜ ਉਹਦੇ ਕੰਨਾਂ ਵਿੱਚ ਇੱਕ ਪਾਸੇ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਬਾਣੀ, ਦੂਜੇ ਪਾਸੇ ਇਹ ਧਰਮੀ ਪੁਸ਼ਾਕਾਂ ਵਿੱਚ ਫਿਰਦੇ ਉਹ ਲੋਕ ਜਿਹੜੇ ਗਰੀਬਾਂ ਦਾ ਹੱਕ ਮਾਰ-ਮਾਰ ਕੇ ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਨੇ। ਦੋ ਤਸਵੀਰਾਂ ਅੱਜ ਤਾਰਾ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਸਨ। ਇੱਕ ਪਾਸੇ ਗੁਰਬਾਣੀ ਨੂੰ ਵਿਚਾਰ ਕੇ ਜੀਵੇ ਹੋਏ ਕਿਰਦਾਰ ਦੀ ਲੋੜ ਸੀ, ਦੂਜੇ ਪਾਸੇ ਕਰਮ ਕਾਂਡਾਂ ਵਿੱਚ ਲੁਟਾਈ ਜਾਂਦੀ ਮਾਇਆ ਦਾ ਪੱਖ ਸੀ। ਤਾਰਾ ਸਿੰਘ ਹੌਂਕਾ ਭਰ ਕੇ ਆਪਣੇ ਘਰ ਨੂੰ ਚਲਾ ਗਿਆ। ਗੁਰੂ ਦੇ ਬੋਲ ਉਹਦੇ ਬਾਰ-ਬਾਰ ਕੰਨਾਂ ਵਿੱਚ ਗੂੰਜ ਰਹੇ ਸਨ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾ ਮੁਰਦਾਰ ਨਾ ਖਾਏ। ਉਹ ਗੁਰੂ ਪਿਆਰ ਵਾਲਿਓ, ਆਓ ਕੋਸ਼ਿਸ਼ ਕਰੀਏ ਗੁਰਬਾਣੀ ਦੀ ਕਮਾਈ ਕਰਕੇ ਕਿਸੇ ਗਰੀਬ ਦਾ ਹੱਕ ਖਾਣ ਦੀ ਬਜਾਏ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਉਹਦੀ ਮਿਹਨਤ ਉਹਦੀ ਤਲੀ ਤੇ ਰੱਖੀਏ। ਗੁਰੂ ਨਾਨਕ ਦੀਆਂ ਬਰਕਤਾਂ ਬਹੁਤ ਸਾਡੇ ਘਰਾਂ 'ਚ ਵਰਤਣਗੀਆਂ ਤੇ ਉਹਦੀਆਂ ਖੁਸ਼ੀਆਂ ਨਾਲ ਅਸੀਂ ਨਾਨਕ ਨਦਰੀ ਨਦਰ ਨਿਹਾਲ ਹੋ ਜਾਵਾਂਗੇ।